ਆ 90 HP ਚ ਆ ਗਿਆ ਜੀ, ਮੱਕੀ ਮੁੱਕੀ ਵਾਲੀ ਦਾ ਗਾਹ ਪਾ ਕੇ ਰੱਖਦਾ।
ਇੰਜਨ ਗੇਅਰ ਦਾ ਜਮਾ ਓਕੇ,
ਠੀਕ ਆ, ਮੂਹਰੇ 8 ਪਲੇਟਾਂ ਲੱਗੀਆਂ ਜੀ, ਸੈਕਰੋਮੈਕਸ ਗੇਅਰ ਆ, ਭੱਜੇ ਜਾਂਦੇ ਤਾਂ ਗੇਅਰ ਪੈ ਜਾਂਦਾ ਜੀ ਬੈਕ, ਭੱਜੇ ਜਾਂਦੇ ਆ।
ਠੀਕ ਹੈ ਜੀ। ਭੱਜੇ ਜਾਂਦੇ ਦਾ।
ਜਿਵੇਂ ਅੱਜ ਕੱਲ੍ਹ ਮੁੰਡੇ ਸਲਿੱਪ ਗੇਅਰ ਲਾਉਂਦੇ ਆ, ਮਗਰਲੇ ਟਾਇਰ 'ਚ ਘਸਾ ਦਿੰਦੇ ਆ, ਉਹ ਚੀਜ਼ ਹੈ ਜੀ।
ਹਾਂਜੀ, ਦੱਸੀ ਬਾਈ ਇਹਦੇ ਬਾਰੇ।
ਇਹ 2011 ਮਾਡਲ ਹੈ ਜੀ, ਹਜੇ ਤੱਕ ਟਰੈਕਟਰ ਦਾ ਪੰਪ ਵੀ ਨਹੀਂ ਖੁੱਲਿਆ ਜੀ।
ਹਾਂਜੀ, ਪੰਪ ਵੀ ਨਹੀਂ ਖੁੱਲਿਆ ਹਜੇ ਤੱਕ, ਕਾਲੇ ਢਿੱਡ ਵਾਲਾ।
ਨਾ ਜੀ। ਹਾਂਜੀ, ਬਾਅਦ ਜਿਹਨੇ ਕਿਸੇ ਨੇ ਕੰਬਾਈਨ ਕਬੂਨ ਤੇ ਚੜ੍ਹਨਾ ਜੀ, ਅੱਖਾਂ ਮੀਚ ਕੇ ਚੜ੍ਹਦੇ ਜੀ।
ਕਹਿੰਦੇ ਡਿਮਾਂਡ ਬਹੁਤ ਹੈ ਟਰੈਕਟਰ ਦੀ। ਹਾਂਜੀ, ਅੱਖਾਂ ਮੀਚ ਕੇ।
ਹਾਂ ਜੀ, ਇਹ 2022 ਮਾਡਲ ਹੈ ਜੀ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਨਵੀਂ ਸ਼ੋਅ ਚ ਆਉਣ ਲੱਗ ਗਿਆ ਜੀ, ਮਾਰਕੀਟ ਸਭ ਤੋਂ ਵੱਧ ਹਜੇ ਤੱਕ ਇਹਦੀ ਚੱਲਦੀ ਆ।
ਨਵੀਂ ਸੋਚ, ਇਹਦੀ ਮਾਰਕੀਟ ਜ਼ਿਆਦਾ।
ਲਓ ਵੀ। ਹਾਂਜੀ,
ਮਿੱਤਰੋ, barnala tractor mandi ਤੇ ਪਹੁੰਚਿਆ, ਸਾਡੇ ਨਾਲ ਅਮਨ ਜੁੜਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਇਆਂ ਦਾ।
ਧੰਨਵਾਦ ਜੀ, ਧੰਨਵਾਦ। ਕਿੰਨੇ ਕੁ ਟਰੈਕਟਰ ਨੇ ਅਮਨ?
ਟਰੈਕਟਰ ਆਪਣੇ ਕੋਲ ਹੈਗਾ ਜੀ 24-25।
24-25।
ਹਾਂਜੀ,
ਠੀਕ ਹੈ। ਤੇ ਸਾਰੇ ਕਾਪੀ ਕਾਗਜ਼ਾਂ ਦੇ?
ਸਾਰੀ ਜ਼ਿੰਮੇਵਾਰੀ ਆਪਣਾ, ਲੋਨ ਵੀ ਹੋ ਜੂ ਜੀ, ਵਿੱਚ ਵੀ ਕੱਟ ਲਾਂਗੇ।
ਹਾਂਜੀ ਹਾਂਜੀ, ਵਿੱਚ ਕਟਾਉਣ ਵਾਲਾ ਹੋਇਆ ਵਿੱਚ ਵੀ ਕੱਟ ਲਓਗੇ।
ਹਾਂ, ਪਰ ਹੋਵੇ ਪੰਜਾਬ ਨੰਬਰ ਹੀ।
ਪੰਜਾਬ ਨੰਬਰ ਓਨਲੀ, ਪੰਜਾਬ ਨੰਬਰ ਹੀ ਦੇਵੋਗੇ, ਪੰਜਾਬ ਹੀ ਲਾਉਂਗੇ।
ਹਾਂ, ਪੰਜਾਬ ਹੀ ਦੇਵਾਂਗੇ, ਪੰਜਾਬ ਹੀ ਲਵਾਂਗੇ ਜੀ। ਹਾਂ ਹਾਂਜੀ, ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਆਪਣੀ ਹੈ ਜੀ, ਜਿੰਨਾ ਤੱਕ ਨਾ ਨਹੀਂ ਹੁੰਦਾ।
ਠੀਕ ਹੈ। ਕਾਪੀ ਕਾਗਜ਼ਾਂ ਦੇ ਫੁੱਲ, ਜਿੰਨਾ ਚਿਰ ਨਾਂ ਨਹੀਂ ਹੁੰਦਾ।
ਹਾਂ,
ਠੀਕ। ਪ੍ਰੀਤ ਤੋਂ ਸਟਾਰਟ ਕਰਦੇ ਆ ਬਾਈ, ਦੱਸਿਓ ਕਰਾਂ ਇਹਦੇ ਬਾਰੇ।
ਇਹ 23 ਮਾਡਲ ਹੈ ਜੀ, ਚਾਰੇ ਟਾਇਰ ਨਾਲ ਦੇ ਆ ਜੀ, ਸ਼ਟਲ ਗੇਅਰ ਆ ਜੀ ਤੇ ਟਰਬੋ ਸੁਪਰ ਆ ਜੀ, ਟਰਬੋ ਚੇਂਜਰ ਹੀ ਸੱਚ, ਟਰਬੋ ਚੇਂਜਰ ਆ।
ਹਾਂਜੀ, ਠੀਕ ਹੈ ਜੀ। ਸੈਟਲ ਗੇਅਰ ਹੈ, ਟਰਬੋ ਸੁਪਰ ਹੈ। ਠੀਕ ਹੈ, ਠੀਕ ਹੈ ਜੀ।
ਆ 90 HP ਚ ਆ ਗਿਆ ਜੀ, ਮੱਕੀ ਮੁੱਕੀ ਵਾਲੀ ਦਾ ਗਾਹ ਪਾ ਕੇ ਰੱਖਦਾ।
ਇੰਜਨ ਗੇਅਰ ਦਾ ਜਮਾ ਓਕੇ, ਗਾਹ ਪਾ ਕੇ ਰੱਖਦਾ।
ਹਾਂ ਜੀ,
ਠੀਕ ਹੈ। ਕਨੋਪੀ ਵਗੈਰਾ ਲੱਗੀ ਹੋਈ ਆ।
ਕਨੌਤੀ ਸਾਰੀ ਨਾਲ ਹੀ, ਇਹ 8 ਪਲੇਟਾਂ ਮੂਹਰੇ ਲੱਗੀਆਂ ਜੀ, ਤਿੰਨ ਤਿੰਨ ਮਗਰ ਲੱਗੀਆਂ, ਸਾਰੀਆਂ ਨਾਲ ਦੇਵਾਂਗੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਮਾਡਲ ਇਹ 23 ਆ ਗਿਆ ਸੀ, ਤੇ ਰੇਟ
ਮਾਡਲ 2023, ਇਹਦਾ ਰੇਟ ਰੱਖਿਆ ਜੀ ਆਪਾਂ 11,35,000, ਇਹ ਵੀ ਦੇ ਦਾਂਗੇ 11,10,000 ਦਾ ਜੀ।
ਬਾਕੀ 11,10,000 ਦਾ।
ਹਾਂਜੀ,
ਮੁੰਡਾ ਨਿੱਕਾ ਹੈ, ਉਨਾ ਹੀ ਤਿੱਖਾ ਮਿੱਤਰੋ, 11 ਲੱਖ 10 ਦਾ ਹੀ ਦੇ ਦਾਂਗੇ ਕਹਿੰਦਾ। ਮੂਹਰੇ ਜੌਂਡੀਅਰ ਆ ਗਿਆ 5405, ਦੱਸੀ ਬਾਈ ਇਹਦੇ ਬਾਰੇ।
ਇਹ ਸੈਕਰੋਮੈਕਸ ਗੇਅਰ ਹੈ ਜੀ, AC cabin ਹੈ ਜੀ।
ਠੀਕ ਹੈ ਜੀ। ਏਸੀ ਕੈਬਨ ਹੈ।
ਠੀਕ ਆ, ਮੂਹਰੇ 8 ਪਲੇਟਾਂ ਲੱਗੀਆਂ ਜੀ, ਸੈਕਰੋਮੈਕਸ ਗੇਅਰ ਆ, ਭੱਜੇ ਜਾਂਦੇ ਤਾਂ ਗੇਅਰ ਪੈ ਜਾਂਦਾ ਜੀ ਬੈਕ, ਭੱਜੇ ਜਾਂਦੇ ਆ।
ਠੀਕ ਹੈ ਜੀ। ਭੱਜੇ ਜਾਂਦੇ ਦਾ।
ਜਿਵੇਂ ਅੱਜ ਕੱਲ੍ਹ ਮੁੰਡੇ ਸਲਿੱਪ ਗੇਅਰ ਲਾਉਂਦੇ ਆ, ਮਗਰਲੇ ਟਾਇਰ 'ਚ ਘਸਾ ਦਿੰਦੇ ਆ, ਉਹ ਚੀਜ਼ ਹੈ ਜੀ।
ਹਾਂਜੀ, ਉਹ ਚੀਜ਼ ਹੈ ਚ।
ਹਾਂਜੀ,
ਤੇ ਕੈਬਨ ਵੀ ਪੂਰਾ ਖੁੱਲ੍ਹਾ ਹੈ ਨਾ।
ਕੈਬਨ ਹੀ ਪਹਿਲੀ ਗੱਲ ਤਾਂ ਜੀ, ਕੈਬਨ ਦਾ ਤਾਂ ਆਪਾਂ ਮੁੱਲ ਹੀ ਨਹੀਂ ਕਰਦੇ, 4.5 ਲੱਖ ਦਾ ਤਾਂ ਕੈਬਨ ਹੀ ਇਹਦਾ ਜੀ।
ਹਾਂਜੀ, 4.5 ਲੱਖ ਦਾ।
ਹਾਂ ਜੀ, ਏਜੰਸੀ 'ਚ 22,75,000 ਦਾ ਜੀ ਟਰੈਕਟਰ।
ਠੀਕ ਹੈ। ਇਹ 22 ਲੱਖ 75,000 ਦਾ ਟਰੈਕਟਰ ਵੀ ਜਹਾਜ਼ ਜਿੱਡਾ ਹੈ, ਜਹਾਜ਼ ਜਿੱਡਾ ਟਰੈਕਟਰ ਹੈ ਮਿੱਤਰੋ।
ਹਾਂ ਜੀ, 75,000 ਦਾ ਜੀ, ਆਪਾਂ ਤਾਂ ਫੇਰ ਵੀ ਅੱਧ ਮੁੱਲ ਕਰਦੇ ਹਾਂ ਜੀ। ਹਾਂ,
ਟਾਇਰਾਂ ਦੀ ਗੱਲ ਕੀਤੀ ਜਾਵੇ ਇਹਦੇ
ਇਹ ਟਾਇਰ ਹੈਗੇ ਜੀ ਮਗਰ ਦੇ 70 ਕੁ ਪੈਸੇ, ਮੂਹਰ ਦੇ ਤਾਂ 85 ਤੋਂ 90 ਪੈਸੇ ਹੈ ਜੀ।
70 ਕੁ ਪੈਸੇ, 85 ਤੋਂ 90 ਪੈਸੇ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਐਨ ਕੋਕਾ ਪੀਸ ਟਰੈਕਟਰ ਹੈ।
ਹਾਂਜੀ,
ਤੇ 20 ਮਾਡਲ ਦਾ ਫਿਰ ਬਾਈ ਰੇਟ?
ਇਹਦਾ ਮੰਗਦੇ ਆਪਾਂ 12.75 ਆ ਜੀ, 12.5 ਲੱਖ ਦਾ ਇਹ ਦੇ ਦਾਂਗੇ ਜੀ।
ਹਾਂਜੀ, 12.5 ਲੱਖ ਦਾ ਇਹ ਟਰੈਕਟਰ।
ਪਹਿਲੀ ਗੱਲ ਤਾਂ ਇਹ ਆਉਂਦੀ ਨਹੀਂ ਜੀ, ਆਉਂਦਾ CRD ਆਉਂਦਾ ਜੀ ਇਹ।
ਆਉਂਦੇ ਨਹੀਂ ਗੇ। ਠੀਕ ਹੈ।
ਹਾਂਜੀ, ਇਹਦਾ ਵਿਦਆਊਟ CRD ਹੈ ਜੀ, ਇਹ 'ਤੇ ਵੀ ਲੋਨ ਹੋ ਜੂ ਜੀ 9 ਲੱਖ ਦਾ, 9 ਲੱਖ ਦਾ ਲੋਨ ਹੋ ਜੂ।
ਤੇ ਇੱਕ ਹਾਂਜੀ, 9 ਲੱਖ ਦਾ। ਲਓ ਵੀ ਮਿੱਤਰੋ, ਜਾਣੀ ਕਿ 4 ਲੱਖ ਰੁਪਇਆ ਲਿਆ ਕੇ ਟਰੈਕਟਰ ਲੈ ਜਾਓ।
ਚਾਰ, ਹਾਂ, ਬਸ ਬੰਦੇ ਦਾ ਮਨ ਜਾ ਹੋਣਾ ਚਾਹੀਦਾ ਜੀ।
ਮਨ ਹੋਣਾ ਚਾਹੀਦਾ ਬੰਦੇ ਦਾ, ਉਹਦੇ ਟਰੈਕਟਰ ਘਰੇ ਵਗ ਜੂ।
ਹਾਂ ਜੀ,
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਚਲੋ
ਲਓ ਵੀ ਮੂਹਰੇ 855 ਆ ਗਿਆ FE, ਦੱਸੀ ਬਾਈ ਇਹਦੇ ਬਾਰੇ।
ਇਹ 2011 ਮਾਡਲ ਹੈ ਜੀ।
ਹਾਂਜੀ।
ਹਜੇ ਤੱਕ ਟਰੈਕਟਰ ਦਾ ਪੰਪ ਵੀ ਨਹੀਂ ਖੁੱਲਿਆ ਜੀ।
ਪੰਪ ਵੀ ਨਹੀਂ ਖੁੱਲਿਆ ਹਜੇ ਤੱਕ, ਸੀਲਡ ਹੈ?
ਨਾ ਜੀ, ਸੀਲਡ ਹੀ ਸੀਲਡ।
ਠੀਕ ਹੈ।
ਮਾ ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਜੀ, ਬੰਦਾ ਬਾਹ ਕੇ ਲੈ ਜੇ ਚਾਹੇ ਜੀ।
ਤੇ ਇੰਜਨ ਗੇਅਰ ਦਾ? ਠੀਕ ਹੈ ਜੀ।
ਹਾਂਜੀ।
ਤੇ ਟਾਇਰਾਂ ਦੀ ਗੱਲ ਕੀਤੀ ਜਾਵੇ?
ਟਾਇਰਾਂ ਦੀ ਗੱਲ ਕਰੀਏ ਜੀ, 95 ਤੋਂ 90 ਪੈਸੇ ਟਾਇਰ ਹੈਗੇ ਆ ਜੀ ਟਰੈਕਟਰ ਨੂੰ।
95 ਤੋਂ 90 ਪੈਸੇ।
ਹਾਂਜੀ।
ਠੀਕ ਹੈ।
ਗੁੱਡੀਅਰ ਦੀ ਮਗਰ ਦੀ ਮਹਿੰਗੀ ਜੋੜੀ ਹੈ ਜੀ।
ਮਹਿੰਗੀ ਜੋੜੀ ਹੈ।
ਹਾਂਜੀ।
ਠੀਕ ਹੈ, ਗੁੱਡੀਅਰ ਦੀ ਮਹਿੰਗੀ ਜੋੜੀ ਹੈ ਮਿੱਤਰੋ। ਸੈਂਟਰ ਗੇਅਰ 'ਚ ਹੈ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਚੰਗਾ ਟਰੈਕਟਰ ਹੈ, ਸੁੱਕਾ ਟਰੈਕਟਰ ਹੈ।
ਹਜੇ ਤੱਕ ਸੁੱਕਾ ਪਿਆ ਟਰੈਕਟਰ ਜੀ ਸਾਰਾ। ਹਾਂਜੀ।
ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਇਹ 2011 ਜੀ।
ਤੇ ਰੇਟ?
ਰੇਟ ਤਾਂ ਆਪਾਂ 3,80,000 ਕਰਦੇ ਹਾਂ ਜੀ, 3,75,000 ਦਾ ਦੇ ਦਾਂਗੇ ਜੀ।
ਹਾਂਜੀ, 3,75,000 ਦਾ ਇਹ ਟਰੈਕਟਰ ਮਿੱਤਰੋ ਬਣ ਜਾਊਗਾ। ਅੱਗੇ ਆ ਗਿਆ ਜੌਂਡੀਅਰ 5310, ਕਾਲੇ ਢਿੱਡ ਵਾਲਾ।
ਹਾਂਜੀ।
ਕਹਿੰਦੇ ਡਿਮਾਂਡ ਬਹੁਤ ਹੈ ਟਰੈਕਟਰ ਦੀ।
ਬਾਅਦ ਜਿਹਨੇ ਕਿਸੇ ਨੇ ਕੰਬਾਈਨ ਕਬੂਨ ਤੇ ਚਾੜਨਾ ਜੀ, ਅੱਖਾਂ ਮੀਚ ਕੇ ਚਾੜਦੇ ਜੀ।
ਹਾਂਜੀ, ਅੱਖਾਂ ਮੀਚ ਕੇ।
ਹਾਂ ਜੀ।
ਤੇ ਹੋਰ ਕੀ ਖਾਸੀਅਤ ਨੇ ਇਹਦੀਆਂ?
ਇਹ ਰੋਟਰੀ ਪੰਪ ਹੈ ਜੀ, USA ਵਾਲਾ ਪੰਪ ਲੱਗਿਆ ਮੈਨੂੰ ਜੀ।
ਅੱਛਾ, ਠੀਕ ਹੈ ਜੀ।
ਮੂਹਰਲੇ ਟਾਇਰ ਜਮਾ ਨਵੇਂ ਆ ਜੀ, ਮਗਰਲੇ 70 75 ਪੈਸੇ ਜੀ।
ਠੀਕ ਹੈ ਜੀ।
4000 ਘੰਟਾ ਜੈਨੂਅਨ ਚੱਲੇ ਜੀ।
4000।
ਹਾਂ ਜੀ। ਨਾਲ ਦੇ ਟਾਇਰ ਆਪਾਂ ਲਾਇਆ 40 ਪੈਸੇ ਜੀ।
ਠੀਕ, ਨਾਲ ਦੇ ਟਾਇਰ ਤੁਸੀਂ ਲਾਏ ਨੇ।
ਹਾਂ।
ਠੀਕ ਹੈ। ਤੇ 11 ਮਾਡਲ ਦਾ ਫਿਰ ਰੇਟ ਕਿੰਨਾ ਆ ਗਿਆ?
ਇਹਦਾ ਰੇਟ ਤਾਂ ਆਪਾਂ 5,40,000 ਕਰਦੇ ਹਾਂ ਜੀ, ਦੇ ਦਾਂਗੇ 5,20,000 ਦਾ ਜੀ।
ਹਾਂਜੀ, 5 ਲੱਖ 20 ਦਾ।
ਹਾਂਜੀ।
5,20,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਮੂਹਰੇ ਨਿਊ ਹਾਲੈਂਡ ਆ ਗਿਆ 5500। ਦੱਸੀ ਬਾਈ ਇਹਦੇ ਬਾਰੇ।
2010 ਮਾਡਲ ਹੈ ਜੀ, 3 ਸਪੀਡ ਹੈ ਜੀ, 5500 ਆ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਮੂਹਰਲੇ ਟਾਇਰ ਜਮਾ ਨਵੇਂ ਜੀ, ਮਗਰਲੇ ਹੈਗਾ ਜੀ 80 ਤੋਂ 85 ਪੈਸੇ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਆ, ਬਾਹ ਕੇ ਲੈ ਜੇ ਬੰਦਾ ਚਾਹੇ ਜੀ।
ਬਾਹ ਕੇ ਲੈ ਜੀ।
ਹਾਂਜੀ।
ਠੀਕ ਹੈ। ਤੇ ਮਾਡਲ ਇਹ 10 ਆ ਗਿਆ ਸੀ ਤੇ ਰੇਟ
ਇਹਦਾ 4,35,000 ਜੀ।
4,35,000 ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ, ਇਹ ਤਾਂ ਹੀ ਮਾਨਤਾਨ ਕਰ ਦਾਂਗੇ ਜੀ। ਹਾਂਜੀ।
ਮੂਹਰੇ ਆ ਗਿਆ 855 ਟਮਾਟਰੀ, ਇਹਦੇ ਬਾਰੇ ਦੱਸੀ ਜਰਾ।
ਹਾਂਜੀ। ਇਹ 2022 ਮਾਡਲ ਹੈ ਜੀ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਨਵੀਂ ਸ਼ੋਅ ਚ ਆਉਣ ਲੱਗ ਗਿਆ ਜੀ।
ਨਵੀਂ ਸੋਚ,
ਮਾਰਕੀਟ ਸਭ ਤੋਂ ਵੱਧ ਹਜੇ ਤੱਕ ਇਹਦੀ ਚੱਲਦੀ ਆ।
ਇਹਦੀ ਮਾਰਕੀਟ ਜ਼ਿਆਦਾ ਹੈ।
ਹਾਂਜੀ।
ਠੀਕ ਹੈ, ਇਹਨੂੰ ਲੋਕ ਯਾਨੀ ਕਿ ਪਸੰਦ ਵੱਧ ਕਰਦੇ ਨੇ।
ਪਸੰਦ ਬੜਾ ਕਰਦੇ ਨੇ। ਹਾਂ ਜੀ।
ਠੀਕ ਹੈ। ਤੇ ਮੂਹਰੇ ਘੋੜਾ ਬੰਪਰ ਲੱਗਿਆ ਹੋਇਆ, ਦੇਗੀ ਚੁੱਲ੍ਹੇ 'ਚ, ਡੈਕ ਵਗੈਰਾ ਸਾਊਂਡ
ਡੈਕ ਲੱਗਿਆ ਜੀ, ਛਾਤਰੀ ਲੱਗੀ ਹੈ ਜੀ। 50,000 ਦਾ ਉੱਤੇ ਉੱਤੇ ਸਮਾਨ ਹੀ ਲੱਗਿਆ ਪਿਆ ਜੀ।
50,000 ਦਾ।
ਹਾਂ ਜੀ।
ਠੀਕ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, 22 ਮਾਡਲ ਦਾ ਰੇਟ 3 ਸਪੀਡ 'ਚ ਹੈ, 22 ਮਾਡਲ ਦਾ ਰੇਟ
3 ਸਪੀਡ ਚ ਆ ਗਿਆ ਜੀ। ਹਾਂਜੀ। 22 ਮਾਡਲ ਦਾ ਰੇਟ ਕਰਦੇ ਆਪਾਂ 7,60,000 ਜੀ।
ਮੌਕੇ ਦਾ
ਦੇ ਦਾਂਗੇ 7.5 ਲੱਖ ਦਾ। ਇਹ ਤਾਂ ਵੀ ਲੋਨ ਹੋ ਜੂ 5.5 ਲੱਖ ਦਾ।
7.5 ਲੱਖ ਦਾ, 5.5 ਦਾ, 5.5 ਲੱਖ ਦਾ ਮਿੱਤਰੋ ਇਹ ਤੇ ਲੋਨ ਹੋ ਜੂ, ਯਾਨੀ ਕਿ ਕੁਛ ਰੁਪਈਏ ਪਾ ਕੇ ਟਰੈਕਟਰ ਲਿਜਾ ਸਕਦੇ ਹੋ।
ਹਾਂਜੀ। ਹਾਂਜੀ।
ਤੇ ਮੂਹਰੇ ਆ ਗਿਆ 5037 ਡੀ।
ਜੌਂਡੀਅਰ ਜੀ 5036। ਇਹ ਜਿਵੇਂ ਕਹਿੰਦੇ ਆਲੂ ਉਲੂ ਪੱਟਣੇ ਆ ਜੀ, ਉਹਦੇ ਖੇਤੀ ਦੇ ਕੰਮ ਆਉਂਦਾ ਜੀ।
ਹਾਂਜੀ, ਠੀਕ ਹੈ ਜੀ।
ਤੇ ਕਹਿੰਦੇ 4-5 ਕਿੱਲਿਆਂ ਦੀ ਖੇਤੀ ਕਰਨੀ ਆ ਤਾਂ ਉਹਦੇ ਕੰਮ ਆ ਜਾਂਦਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਯਾਨੀ ਕਿ ਕੁੱਲ ਮਿਲਾ ਕੇ ਚੰਗਾ ਹੈ, ਤੇ ਇੰਜਨ ਗੇਅਰ ਦਾ ਵੀ ਚੰਗਾ ਹੈ।
ਹਾਂਜੀ। ਇਹ ਨਾਲ ਦੇ ਟਾਇਰ ਆਈ ਆਹ 95 ਪੈਸੇ ਜੀ।
ਨਾਲ ਦੇ ਟਾਇਰ ਨੇ। ਠੀਕ ਹੈ ਜੀ, ਨਾਲ ਦੇ ਟਾਇਰ ਨੇ ਮਿੱਤਰੋ 95 ਪੈਸੇ।
2000 ਘੰਟਾ ਜੈਨੂਅਨ ਚੱਲੇ ਜੀ।
2000 ਹੀ, 2000 ਜੈਨੂਨ ਘੰਟਾ ਚੱਲਿਆ ਮਿੱਤਰੋ।
ਹਾਂਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਬੁਲਬੁਲ ਦਾ ਬੱਚਾ ਹੈ।
ਹਾਂਜੀ।
ਠੀਕ ਹੈ, ਤੇ 17 ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹਦਾ ਆਪਾਂ ਡਿਮਾਂਡ ਕਰਦੇ ਹਾਂ 4,35,000, 4,10,000 ਦੇ ਦੇ ਦਾਂਗੇ ਜੀ।
4 ਲੱਖ 4,10,000 ਦਾ ਦੇ ਦੋਗੇ।
ਹਾਂਜੀ।
ਤੇ ਬਾਈ ਜੀ, ਇੱਕ ਲੋਕੇਸ਼ਨ ਦੱਸ ਦਿਓ ਤੁਹਾਡੀ ਕੀ ਆ।
ਆਪਣਾ ਹੰਡਿਆਇਆ ਪਿੰਡ ਹੈ ਜੀ, ਜਿੱਥੇ ਆਹ ਬਲਕਾਰ ਕੰਬਾਈਨਾਂ ਬਣਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਬੰਦਾ ਸਟੈਂਡਰਡ ਚੌਂਕ 'ਚ ਆ ਕੇ ਫੋਨ ਲਾ ਲੇ ਜੀ।
ਠੀਕ ਹੈ ਜੀ।
ਬਾਕੀ ਸੋਮਵਾਰ ਨੂੰ ਮੰਡੀ ਤੇ ਹੁੰਦੇ ਜੀ।
ਸੋਮਵਾਰ ਨੂੰ ਮੰਡੀ ਤੇ ਹੁੰਦੇ ਹੋ, ਬਾਕੀ ਦਿਨ ਘਰੇ।
ਹਾਂਜੀ। ਬਾਕੀ ਦਿਨ ਘਰੇ ਜੀ, ਬੰਦਾ ਫੋਨ ਕਰਕੇ ਆਵੇ ਜੀ।
ਠੀਕ, ਫੋਨ ਕਰਕੇ ਆਵੇ, ਪਹਿਲਾਂ ਕੰਟੈਕਟ ਕਰ ਲੈ।
ਹਾਂਜੀ, ਕੰਟੈਕਟ ਕਰਦੇ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ ਕੀ ਹੈ ਜੀ ਤੁਹਾਡਾ?
ਆਪਣਾ 9556735239 ਜੀ।
ਇਹ ਨੰਬਰ ਹੈ।
ਹਾਂਜੀ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ ਜੀ। ਧੰਨਵਾਦ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।